ਸਾਡੇ ਪਿੰਡ ਝੋਕ ਡਿਪੂ ਲਾੜਾ ਤੋਂ ਕੋਈ ਵੀ ਸਰਪੰਚ ਕਿਰਪਾ ਕਰਕੇ ਨਾ ਜਾਵੇ। ਟੀਵੀ ਪੰਜਾਬੀ ਦੇ ਓਨਰ। ਟੀਮ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਪਿੰਡ ਹੌਜ ਕੰਧੜ।
ਜਿੱਦਾਂ ਦਾ ਮਰਜ਼ੀ ਔਖੇ ਤੋਂ ਔਖਾ ਸਮਾਂ ਕਿਉਂ ਨਾ ਆ ਜਾਵੇ, ਪਰ ਅਸੀਂ ਵੀ ਤੇਰੇ ਬੱਚਿਆਂ ਦੇ ਵਾਂਗ, ਅਸੀਂ ਵੀ ਤੇਰੇ ਬੱਚਿਆਂ ਦੇ ਵਾਂਗ ਕਦੀ ਆਪਣੇ ਸਿਦਕ ਤੋਂ ਨਾ ਡੋਲੀਏ, ਕਦੀ ਆਪਣੇ ਸਿੱਖੀ ਧਰਮ ਤੋਂ ਨਾ ਡੋਲੀਏ, ਕਦੀ ਆਪਣੇ ਧਰਮ ਨੂੰ ਨਾ ਛੱਡ ਜਾਈਏ। ਆਈਏ, ਸਤਿਗੁਰ ਨੂੰ ਯਾਦ ਕਰਦੇ ਹਾਂ। ਜੋ ਬੋਲੇ ਸੋ ਨਿਹਾਲ। ਸ਼ਿਵਾਏ। ਕਹਾਣੀਆਂ ਦੱਸ, ਕਿੱਸੇ ਦੱਸਦੇ ਆ ਜੋ ਸਾਡੇ ਇਤਿਹਾਸਕਾਰਾਂ ਨੇ ਗਾਏ। ਕਹਿੰਦੇ ਜਿਸ ਵੇਲੇ ਕੰਧਾਂ 'ਚ ਚਿਣੇ ਜਾ ਰਹੇ ਸੀ ਸਾਹਿਬਜ਼ਾਦੇ, ਤੇ ਜਿਸ ਵੇਲੇ ਗੋਡੇ ਅੜ ਗਏ ਤੇ ਹਥੌੜੀ ਖੜਿੱਕਾ ਕੋਈ ਸੰਦ ਨਾਲ ਲਿਆ ਕੇ ਉਹ ਭੰਨ ਦਿੱਤੇ ਗਏ, ਤਾਂ ਵੀ ਨਹੀਂ ਉਹ ਡੋਲੇ। ਨਿੱਕੇ ਨਿੱਕੇ ਬੱਚੇ, ਨਿੱਕੀਆਂ ਨਿੱਕੀਆਂ ਉਮਰਾਂ। ਉਹ ਬਾਣੀ ਜ਼ਿਕਰ ਕਰਦੀ ਆ, ਕਹਿੰਦੀ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਜਿੱਦਾਂ 2.5-2.5, 3-3 ਸਾਲ ਦੇ ਬੱਚਿਆਂ ਨੇ ਭਗਤੀ ਕੀਤੀ ਉਸ ਈਸ਼ਵਰ ਦੀ, ਵੈਸੇ ਭਗਤੀ ਕਰੋ। ਸਾਡਾ ਇਤਿਹਾਸ ਐਡਾ ਵੱਡਾ, ਦੁਨੀਆ ਦੇ ਵਿੱਚ ਕਿਤੇ ਐਸਾ ਇਤਿਹਾਸ ਨਹੀਂ ਸਾਨੂੰ ਮਿਲੇਗਾ ਜਿਹੜਾ ਸਾਨੂੰ ਸਾਡੀ ਭਾਰਤ ਦੇ ਹੋਂਦ ਤੇ, ਆਪਣੇ ਮਹਾਂਪੁਰਸ਼ਾਂ ਦੇ, ਆਪਣੇ ਗੁਰੂ ਸਾਹਿਬਾਨਾਂ ਦੇ, ਆਪਣੇ ਇਤਿਹਾਸ ਤੇ, ਉਹਨਾਂ ਦੇ ਵਿਰਸੇ ਤੇ, ਉਹਨਾਂ ਦੀ ਸੋਚ ਤੇ ਗਰਵ ਕਰੋ। ਠੀਕ ਆ, ਸਨਮਾਨ ਸਭ ਦਾ ਕਰੋ, ਪਰ ਮਾਨਤਾ ਮੰਨੋ ਕੇਵਲ ਉਹ ਜੋ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਕਰਾਈ। ਸੋ ਇੰਨਾ ਕਹਿੰਦੇ ਹੋਏ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦੀ ਹਾਂ ਵੀਰ ਉਹਨਾਂ ਦੀ ਸਾਰੀ ਟੀਮ ਦਾ, ਕਿਉਂਕਿ ਅਜਿਹੇ ਉਪਰਾਲੇ ਕਰਾਉਣੇ ਕੋਈ ਸਧਾਰਨ ਗੱਲ ਨਹੀਂ। ਪ੍ਰੋਗਰਾਮ ਕਰਵਾ ਲੈਣਾ, ਲੋਕਾਂ ਨੂੰ ਲੰਗਰ ਛਕਾ ਦੇਣਾ, ਨਾਲ ਦੀ ਨਾਲ ਜਿੱਥੇ ਇਹ ਸਭ ਕੁਝ ਚੱਲਦਾ, ਉੱਥੇ ਅੱਜ ਸਮਾਂ ਤੇ ਜਿਹੜੇ ਰੋਗ ਤੇ ਜੇ ਅਸੀਂ ਕਹੀਏ ਇਸ ਮਨੁੱਖਾ ਤਨ ਦੇ ਵਿੱਚ ਅਸੀਂ ਲੋਕਾਂ ਨੇ ਸੰਘਰਸ਼ ਨਹੀਂ ਕਰਨਾ, ਇੱਕ ਧੀ ਦੀ ਇੱਜ਼ਤ ਨੂੰ ਤਾਰ-ਤਾਰ ਕਰਨ ਦੇ, ਇੱਕ ਔਰਤ ਦੀ ਇੱਜ਼ਤ ਨੂੰ ਤਾਰ-ਤਾਰ ਕਰਨ ਦੇ, ਜਿਨ੍ਹਾਂ ਨੂੰ ਦੁਨੀਆ ਨੇ ਰੱਬ ਬਣਾ ਲਿਆ, ਜਿਹੜੇ ਕਹਿੰਦੇ ਸੀ ਅਸੀਂ ਕੈਂਸਰ ਵੀ ਹੱਥ ਲਾਇਆਂ ਠੀਕ ਕਰ ਦਿੰਦੇ ਆ, ਜਿਹੜੇ ਕਹਿੰਦੇ ਸੀ ਅਸੀਂ ਕੋਈ HIV ਹੋਇਆ, ਕੋਈ ਹੋ ਗਿਆ, ਉਹ ਸਾਰੇ ਅਸੀਂ ਹੱਥ ਲਾਏ ਠੀਕ ਕਰ ਦੇਣੇ ਆ, ਲੰਗੜੇ ਚੱਲਣ ਲੱਗ ਪੈਂਦੇ ਆ ਜੀ, ਗੂੰਗੇ ਬੋਲਣ ਲੱਗ ਪੈਂਦੇ ਆ। ਤਾਂ ਤੁਸੀਂ ਕਹਿੰਦੇ ਰੋਣ ਲੱਗ ਪਿਆ ਵੀ ਮੇਰੀ ਲੱਤ ਦੇ ਵਿੱਚ ਵੀ ਰੌਡ ਪਈ ਆ ਜੀ। ਇਹੀ ਕਿਹਾ ਨਾ ਉਹਨੇ, ਸਾਰੇ ਚੈਨਲਾਂ ਨੇ ਸਾਰਿਆਂ ਨੇ ਇਹੀ ਖਬਰ ਦਿਖਾਈ ਵੀ ਮੇਰੇ ਰੌਡ ਪਈ ਆ ਲੱਤ 'ਚ ਵੀ, ਮੇਰੇ ਨਿਆਣੇ ਵੀ ਛੋਟੇ ਛੋਟੇ ਆ। ਤੇ ਉਸੇ ਹੀ ਪਾਸਟਰ ਦੀ ਇੱਕ ਵੀਡੀਓ ਪਹਿਲਾਂ ਵਾਇਰਲ ਹੋਈ ਸੀ। ਉਹ ਜਿਹਦੇ 'ਚ ਕਹਿੰਦਾ ਸੀ ਵੀ ਇੱਕ ਬੱਚਾ ਛੋਟਾ ਜਿਹਾ ਕਹਿੰਦਾ ਸੀ ਭਈ ਅੱਛਾ, ਤੇਰੀ ਭੈਣ ਬੋਲ ਨਹੀਂ ਸੀ ਸਕਦੀ? ਕਹਿੰਦਾ ਨਹੀਂ ਜੀ, ਬੋਲ ਨਹੀਂ ਸੀ ਸਕਦੀ। ਅੱਛਾ, ਹੁਣ ਕੀ ਹੋਇਆ? ਹੁਣ ਬੋਲਣ ਲੱਗ ਪਈ। ਉਹ ਚੱਲ ਨਹੀਂ ਸੀ ਸਕਦੀ? ਨਹੀਂ ਜੀ, ਹੁਣ ਚੱਲਣ ਲੱਗ ਪਈ ਆ। ਤੇ ਖੁਦ ਦੀ ਲੱਤ ਦੇ ਵਿੱਚ ਰੌਡ ਪਵਾਉਣੀ ਪਈ ਤੇ ਖੁਦ ਤੋਂ ਚੱਲਿਆ ਨਹੀਂ ਗਿਆ ਬਿਨਾਂ ਰੌਡ ਤੋਂ। ਸੋ ਸੋਚ ਕੇ ਦੇਖੋ ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਸੋਚ ਕੇ ਦੇਖੋ। ਕੀ ਲੋੜ ਪਈ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀਆਂ ਤਵੀਆਂ ਦੇ ਉੱਤੇ ਬੈਠਣ ਦੀ? ਕੀ ਲੋੜ ਪਈ ਸੀ ਸਿਰਾਂ ਦੇ ਵਿੱਚ ਗਰਮ ਰੇਤਾਂ ਪਾਉਣ ਦੀ? ਕੀ ਲੋੜ ਪਈ ਸੀ ਦੇਗਾਂ ਦੇ ਵਿੱਚ ਉਬਲਣ ਦੀ? ਉਹਨਾਂ ਦੇ ਸੇਵਕ ਚਰਖੜੀਆਂ ਤੇ ਚੜ੍ਹ ਗਏ, ਆਪਣੇ ਬੰਦ-ਬੰਦ ਕਟਵਾਏ। ਕਿਹਦੇ ਵਾਸਤੇ ਕਟਵਾਏ? ਕਿ ਅਸੀਂ ਨਿੱਕੇ ਨਿੱਕੇ ਸਵਾਰਥਾਂ ਦੀ ਖਾਤਰ ਅਸੀਂ ਲੋਕ ਆਪਣਾ ਧਰਮ ਛੱਡ ਜਾਂਗੇ, ਇਸ ਕਰਕੇ ਕੀਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਦਣ ਆਪਣੇ ਬੱਚੇ, ਆਪਣਾ ਪਰਿਵਾਰ ਵਾਰ ਦਿੱਤਾ, ਆਪਣੇ ਚਾਰੋਂ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ, ਤੇ ਇਹੀ ਘੋਸ਼ਣਾ ਕੀਤੀ, ਕਹਿੰਦੇ, "ਚਾਰ ਮੁਏ ਤੋ ਕਿਆ ਹੁਏ, ਜੀਵਤ ਕਈ ਹਜ਼ਾਰ।" ਚਾਰ ਕਹਿੰਦੇ ਕੁਰਬਾਨ ਹੋ ਗਏ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੇਰੇ ਹਜ਼ਾਰਾਂ ਅੱਜ ਵੀ ਜੀਂਦੇ ਆ। ਤੇ ਜੇ ਅੱਜ ਉਹ ਹਜ਼ਾਰਾਂ ਆਪਣਾ ਧਰਮ ਛੱਡ ਕੇ ਆਪਣਾ ਧਰਮ ਬਦਲਣ ਲੱਗ ਪਏ, ਤਾਂ ਗੁਰੂ ਖੁਸ਼ ਹੋਊਗਾ ਸਾਡੇ ਤੋਂ? ਅਸੀਂ ਸੋਚ ਕੇ ਦੇਖੀਏ ਕਿ ਗੁਰੂ ਨੂੰ ਖੁਸ਼ੀ ਦੇ ਰਹੇ ਹਾਂ ਅਸੀਂ? ਨਿੱਕੇ ਨਿੱਕੇ ਸਾਡੇ ਸਵਾਰਥ, ਨਿੱਕੀਆਂ ਨਿੱਕੀਆਂ ਸਾਡੀ ਠੀਕ ਕਰਾਉਣ ਦੇ ਲਈ ਅਸੀਂ ਉੱਥੇ ਚਲੇ ਗਏ ਜੀ, ਉਹ ਫਲਾਨਾ ਸਾਡੇ ਘਰ 'ਚ ਗਰੀਬੀ ਬਹੁਤ ਆ ਗਈ ਜੀ, ਅਸੀਂ ਉੱਥੇ ਚਲੇ ਗਏ। ਉਹ ਇਹ ਸਭ ਜੀਵਨ ਦਾ ਹਿੱਸਾ ਆ। ਮਿਹਨਤ ਕਰੋ, ਡਟ ਕੇ ਚੱਲੋ, ਮੁਸ਼ਕਲਾਂ ਦੇ ਅੱਗੇ ਡਟ ਕੇ ਖੜ੍ਹ ਜਾਓ। ਅਸੀਂ ਉਹ ਕਾਮੇ ਲੋਕ ਆ, ਇਹ ਉਹ ਕੌਮਾਂ ਬੈਠੀਆਂ, ਇਹ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਸਾਰਾ ਕੁਝ ਕੀਤਾ। ਤੇ ਅੱਜ ਸਾਨੂੰ ਸਾਰਾ ਕੁਝ ਔਖਾ ਕਿਉਂ ਲੱਗਣ ਲੱਗ ਪਿਆ? ਸੋ ਇਸ ਕਰਕੇ ਤੁਸੀਂ ਦੇਖੋ, ਛੋਟੇ ਛੋਟੇ ਸਾਹਿਬਜ਼ਾਦੇ, ਛੋਟੇ ਛੋਟੇ ਸਾਹਿਬਜ਼ਾਦੇ, ਸੋਚ ਕੇ ਦੇਖੋ, ਮੌਤ ਨੂੰ ਪਲ ਪਲ ਆਪਣੇ ਵੱਲ ਨੂੰ ਆਉਂਦਿਆਂ ਦੇਖਣਾ, ਮੌਤ ਨੂੰ ਪਲ ਪਲ ਆਪਣੇ ਵੱਲ ਨੂੰ ਆਉਂਦਿਆਂ ਦੇਖਣਾ।
ਪੈਰ ਤੋਂ ਲੈ ਕੇ ਇੱਥੇ ਤੱਕ ਚਿਣਿਆ ਜਾਣਾ। ਬਾਰ-ਬਾਰ ਹਰ ਇੱਕ ਇੱਟ, ਇੱਕ ਰਦਾ ਲਾਉਣ ਤੋਂ ਬਾਅਦ ਪੁੱਛਿਆ ਜਾਂਦਾ ਸੀ, ਦੱਸੋ ਜੇ ਹੁਣ ਵੀ ਕਬੂਲ ਆ? ਉਹ ਕਹਿੰਦੇ, ਨਹੀਂ, ਹੁਣ ਵੀ ਨਹੀਂ ਕਬੂਲ। ਅਸੀਂ ਹਾਥੀ ਘੋੜੇ ਬਣੇ, ਕਿਸੇ 'ਚ ਅਸੀਂ ਕੀੜੇ ਮਕੌੜੇ ਬਣੇ ਤੇ ਕਿਸੇ ਜਨਮ ਦੇ ਵਿੱਚ ਅਸੀਂ ਪਹਾੜ ਬਣੇ, ਦਰਖਤ ਬਣੇ। ਐਸੀਆਂ ਐਸੀਆਂ ਯੋਨੀਆਂ ਦੇ ਵਿੱਚ ਗਏ ਜਿਨ੍ਹਾਂ ਦੀ ਉਮਰ ਹਜ਼ਾਰਾਂ ਹਜ਼ਾਰਾਂ ਸਾਲ ਆ। ਪਰ ਉਹਨਾਂ ਸਭ ਤੋਂ ਕਿਰਪਾ ਕਰਕੇ ਸਾਨੂੰ ਸਭ ਨੂੰ, ਸਾਡੇ ਤੇ ਕਿਰਪਾ ਕਰਕੇ ਈਸ਼ਵਰ ਨੇ, ਉਸ ਈਸ਼ਵਰ ਨੇ ਉਹਦਾ ਕਹਿੰਦੇ, ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਸਾਨੂੰ ਸਭ ਤੇ ਵਡਿਆਈ ਦਿੱਤੀ, ਸਾਨੂੰ ਸਭ ਤੇ ਕਿਰਪਾ ਕੀਤੀ ਉਸ ਈਸ਼ਵਰ ਨੇ ਕਿ ਸਾਨੂੰ 84 ਲੱਖ ਯੋਨੀਆਂ ਤੋਂ ਬਾਅਦ ਇਹ ਮਾਨਵ ਤਨ ਦੇ ਕੇ ਸਾਨੂੰ ਭੇਜਿਆ। ਤੇ ਜੇਕਰ ਤੁਹਾਨੂੰ ਲੱਗਦਾ ਕਿ ਇਹ ਗੱਲਾਂ ਝੂਠ ਨੇ, ਤੇ ਫਿਰ ਬਾਣੀ ਉਸ ਚੀਜ਼ ਦਾ ਨਿਤਾਰਾ ਵੀ ਕਰਦੀ ਆ। ਕਹਿੰਦੀ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਲੰਗਰ ਛਕ ਕੇ ਜਾਣਾ ਜੀ। ਔਰ ਅਜੇ ਤੱਕ ਸਾਡੇ ਕਾਫੀ ਵੀਰ ਹੈਗੇ ਆ ਸਰਪੰਚ ਸਾਰੇ, ਕਿਉਂਕਿ ਲੰਗਰ ਛਕ ਕੇ ਸਾਰਿਆਂ ਦੇ ਅਸੀਂ ਨਾਮ ਲੈਣਾ, ਸਾਰਿਆਂ ਨੂੰ ਅਸੀਂ ਸਨਮਾਨਿਤ ਕਰਨਾ। ਹੋਰ ਵੀ ਸਾਡੇ ਜਥੇਬੰਦੀਆਂ ਦੇ ਵੀ ਆਗੂ, ਅਫਸਰ ਸਾਹਿਬਾਨ ਕਾਫੀ।